ਸਾਡੇ ਪਿੰਡ ਕੁੱਤਿਆਂ ਦਾ ਬਹੁਤ ਜ਼ਿਆਦਾ ਕਹਿਰ ਹੋ ਰਿਹਾ ਹੈ, ਬੱਸੀਆਂ ਚਾਰ ਪੰਜ ਖਾ ਛੱਡੀਆਂ ਹਨ।
ਇਹ ਕੁੱਤੇ ਪੰਜ ਛੇ ਨਾਲ ਅਵਾਰਾ ਜਿਹੜੇ ਕਿ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਬੱਚੀਆਂ ਨੂੰ, ਸਾਰਿਆਂ ਨੂੰ ਖਾਈ ਜਾਂਦੇ ਨੇ। ਅੱਜ 4 ਦਿਨ ਹੋ ਗਏ ਮੇਰੀ ਵੱਛੀ ਖਾਧੀ ਹੈ। ਅੱਜ 4 ਦਿਨ ਬਾਅਦ ਸਰਵਣ ਕੁਮਾਰ ਦੀ ਵੱਛੀ ਖਾਧੀ ਹੈ। ਮੇਰੇ ਤੋਂ ਪਹਿਲੇ ਲਾਲ ਸਿੰਘ ਨੇ ਦੋ ਵੱਛੀਆਂ ਖਾਧੀਆਂ।
ਅਵਾਰਾ ਕੁੱਤੇ ਇਹਨਾਂ ਨੇ ਬਹੁਤ ਅੱਤ ਚੁੱਕੀ ਹੋਈ ਹੈ। ਐਮਸੀ ਨੂੰ ਫੋਨ ਕੀਤਾ ਸੀ, ਉਹਦਾ ਫੋਨ ਹੀ ਬੰਦ ਆਂਦਾ।
ਤੋਂ 15 ਦਿਨਾਂ ਦੇ ਵਿੱਚ ਲਗਾਤਾਰ ਹੀ ਛੇ ਗਾਈਆਂ ਦੇ ਬੱਚਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਸੋ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਮ, ਇਹ ਜਿਹੜੀ ਸਾਡੀ ਡੌਗਸ ਦੇ ਰਿਲੇਟਡ ਨਾ, ਡੌਗਸ ਦੇ ਰਿਲੇਟਡ ਆਪਾਂ ਟੈਂਡਰ ਤਾਂ ਪਾਇਆ ਹੋਇਆ ਹੈ ਇਹਨਾਂ ਦੀ ਨਸਬੰਦੀ ਦਾ, ਪਰ ਸਾਡਾ ਹਜੇ ਟੈਂਡਰ ਪਿਆ ਨਹੀਂ।
ਹਲਕਾ ਭੋਆ ਦੇ ਪਿੰਡ ਜਮਾਲਪੁਰ ਕਿਲੇ ਵਿੱਚੋਂ ਅਵਾਰਾ ਕੁੱਤਿਆਂ ਦਾ ਖੌਫ ਲਗਾਤਾਰ ਮੰਡਰਾ ਰਿਹਾ ਹੈ, ਜਿੱਥੇ ਕੁੱਤਿਆਂ ਦੇ ਵੱਲੋਂ 15 ਦਿਨਾਂ ਦੇ ਅੰਦਰ ਲਗਾਤਾਰ ਛੇ ਗਾਈਆਂ ਦੇ ਬੱਚਿਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਲੋਕਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ, ਇਹਨਾਂ ਕੁੱਤਿਆਂ ਨੂੰ ਫੜ ਕੇ ਕਾਬੂ ਦੇ ਵਿੱਚ ਲਿਆ ਜਾਵੇ, ਕਿਉਂਕਿ ਕੁੱਤਿਆਂ ਦੇ ਖੌਫ ਦੇ ਕਾਰਨ ਲੋਕਾਂ ਦਾ ਘਰੋਂ ਨਿਕਲਣਾ ਹੀ ਬੰਦ ਹੋ ਗਿਆ ਹੈ। ਲੋਕ ਨਾ ਤਾਂ ਸੈਰ ਕਰਨ ਦੇ ਲਈ ਬਾਹਰ ਜਾ ਸਕਦੇ ਨੇ, ਨਾ ਹੀ ਕੰਮ ਕਾਰ ਦੇ ਲਈ। ਉਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਦਾ ਹੱਲ ਕੱਢਿਆ ਜਾਵੇ। ਜਦੋਂ ਇਸ ਬਾਰੇ ਐਸਡੀਓ ਪੰਕਜ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਖਿਆ ਕਿ ਕੁੱਤਿਆਂ ਦੀ ਨਸਬੰਦੀ ਕਰਕੇ ਹੱਲ ਕੱਢਿਆ ਜਾਵੇਗਾ।
ਮੇਰਾ ਨਾਮ ਸਰਵਣ ਕੁਮਾਰ, ਪਿੰਡ ਜਮਾਲਪੁਰ, ਵਾਰਡ ਨੰਬਰ 42। ਸਾਡੇ ਪਿੰਡ ਕੁੱਤਿਆਂ ਦਾ ਬਹੁਤ ਜ਼ਿਆਦਾ ਕਹਿਰ ਹੋ ਰਿਹਾ, ਬੱਸੀਆਂ ਚਾਰ ਪੰਜ ਖਾ ਛੱਡੀਆਂ ਹਨ। ਅਵਾਰਾ ਕੁੱਤੇ ਆ ਬੜੇ, ਲੋਕਾਂ ਦਾ ਬਾਹਰ ਅੰਦਰ ਜਾਣਾ ਵੀ ਬੜਾ ਮੁਸ਼ਕਲ ਹੋ ਗਿਆ। ਕੋਈ ਸੈਰ ਸਪਾਟਾ ਕਰਨ ਵਾਲੇ ਵੀ ਸਵੇਰੇ ਨਹੀਂ ਜਾਂਦੇ ਹੁਣ। ਜਿਹੜੇ ਅਵਾਰਾ ਕੁੱਤੇ ਇਹਨਾਂ ਨੇ ਬਹੁਤ ਅੱਤ ਚੁੱਕੀ ਹੋਈ ਹੈ। ਐਮਸੀ ਨੂੰ ਫੋਨ ਕੀਤਾ ਸੀ, ਉਹਦਾ ਫੋਨ ਹੀ ਬੰਦ ਆਂਦਾ। ਤੇ ਤਿੰਨ ਚਾਰ ਬੱਸੀਆਂ ਜਿਹੜੀਆਂ, ਮੇਰਾ ਸਰਵਣ ਕੁਮਾਰ ਹੈ, ਤੇ ਅੱਜ ਰਾਤ ਨੂੰ ਖਾ ਲਈ। ਜਦੋਂ ਅਸੀਂ 8 ਵਜੇ ਤੋਂ ਬਾਅਦ ਘਰ ਨੂੰ ਆਏ ਹਾਂ, ਸਵੇਰੇ ਜਾ ਕੇ ਦੇਖਿਆ ਤਾਂ ਬੱਸੀ ਖਾਧੀ ਹੋਈ ਕਾਫੀ ਹੱਦ ਤੱਕ, ਤਾਂ ਖਤਮ ਹੋ ਗਈ ਤੀ।
ਇਹ ਕਿੱਥੋਂ ਆਉਂਦੇ ਨੇ ਜਿਹੜੇ ਅਵਾਰਾ ਕੁੱਤੇ ਹੈਗੇ ਆ?
ਇਹ ਇੱਥੋਂ ਹੀ ਨਹਿਰ ਕੰਢੇ ਹੀ ਕਿਤੇ ਉਹ ਕੁਆੜਖਾਨੇ ਲਾਗੇ ਬੈਠੇ ਹੁੰਦੇ ਆ, ਕਦੇ ਕਿਤੇ ਹੁੰਦੇ ਆ ਬਾਹਰ।
ਤੇ ਇਸ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਕੋਈ ਗੱਲ ਲਿਆਂਦੀ ਹੈ?
ਅਸੀਂ ਐਮਸੀ ਨੂੰ ਆ ਕੇ ਫੋਨ ਕੀਤਾ, ਉਹਦਾ ਫੋਨ ਹੀ ਬੰਦ ਹੁੰਦਾ ਜੀ।
ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਇਹ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ, ਇਸ ਤਰ੍ਹਾਂ ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ, ਨਹੀਂ ਤਾਂ ਕੋਈ ਵੀ।
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਜੀ। ਮੇਰਾ ਪਿੰਡ ਜਮਾਲਪੁਰ, ਵਾਰਡ ਨੰਬਰ 42 ਦਾ ਰਹਿਣ ਵਾਲਾ। ਔਰ ਇੱਥੇ ਅਸੀਂ ਖੇਤੀਬਾੜੀ ਦਾ ਕੰਮ ਕਰਨੇ ਆਂ।
ਡੰਗਰ ਵੱਛੇ, ਗਾਈਆਂ ਰੱਖੀਆਂ ਨੇ। ਇਹ ਕੁੱਤੇ ਪੰਜ ਛੇ ਨੇ ਅਵਾਰਾ, ਜਿਹੜੇ ਕਿ ਵੱਛੀਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਵੱਛੀਆਂ ਨੂੰ, ਸਾਰਿਆਂ ਨੂੰ ਖਾਈ ਜਾਂਦੇ ਨੇ। ਅੱਜ 4 ਦਿਨ ਹੋ ਗਏ ਮੇਰੀ ਵੱਛੀ ਖਾਧੀ ਹੈ। ਅੱਜ 4 ਦਿਨ ਬਾਅਦ ਸਰਵਣ ਕੁਮਾਰ ਦੀ ਵੱਛੀ ਖਾਧੀ ਹੈ। ਮੇਰੇ ਤੋਂ ਪਹਿਲੇ ਲਾਲ ਸਿੰਘ ਨੇ ਦੋ ਵੱਛੀਆਂ ਖਾਧੀਆਂ ਨੇ। ਔਰ ਬੱਚੇ ਨਹਿਰ ਨੂੰ ਨਹੀਂ ਜਾਂਦੇ ਡਰਦੇ। ਇਸ ਕਰਕੇ ਪ੍ਰਸ਼ਾਸਨ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਸਾਨੂੰ ਇਹ ਸਮਝ ਕੋਈ ਨਹੀਂ ਆ ਰਹੀ ਜੀ। ਅਸੀਂ ਡੀਸੀ ਸਾਹਿਬ ਨੂੰ ਇਹ ਗੱਲ ਕਹਿ, ਡੀਸੀ ਸਾਹਿਬ ਕੀ ਕਰਦੇ ਨੇ, ਕੀ ਨਹੀਂ ਕਰਦੇ, ਇਹਨਾਂ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ ਇਹਨਾਂ ਦਾ ਕੋਈ ਨਾ ਕੋਈ। ਬੱਚੇ ਬਾਹਰ ਨਹੀਂ ਜਾਂਦੇ, ਬੱਚੇ ਕਿਸੇ ਨੂੰ ਨੁਕਸਾਨ ਹੋ ਗਿਆ, ਉਹ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ। ਕੀ ਕਰੀਏ ਇੱਥੇ ਅਸੀਂ ਜੀ? ਸਾਡਾ ਤਾਂ ਰਹਿਣਾ ਮੁਸ਼ਕਲ ਹੋ ਗਿਆ ਇਸ ਪਿੰਡ 'ਚ। ਨਾ ਅਸੀਂ ਬਾਹਰ ਜਾ ਸਕਦੇ ਹਾਂ, ਨਾ ਅੰਦਰ ਆ ਸਕਦੇ ਹਾਂ ਕਿਤੇ ਬੰਨੇ ਵੀ। ਸਿਆਣਾ ਬੰਦਾ, ਜਿਹੜੇ ਸਿਆਣੇ ਬਜ਼ੁਰਗ ਬੰਦੇ ਨੇ, ਉਹ ਬਾਹਰ ਨਹੀਂ ਜਾ ਸਕਦੇ ਕੁੱਤਿਆਂ ਤੋਂ ਡਰਦੇ। ਅਸੀਂ ਭਗਵੰਤ ਮਾਨ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਇਹਨਾਂ ਦਾ ਕੋਈ ਹੱਲ ਕੀਤਾ ਜਾਏ।
ਹੈਲੋ।
ਹਾਂਜੀ।
ਐਸਡੀਓ ਸਾਹਿਬ ਗੱਲ ਕਰ ਰਹੇ ਹੋ?
ਹਾਂਜੀ।
ਸਰ, ਇੱਕ ਜਾਣਕਾਰੀ ਲੈਣੀ ਸੀ ਤੁਹਾਡੇ ਤੋਂ। ਮੈਂ ਮਹਿਕ ਰੰਧਾਵਾ ਗੱਲ ਕਰ ਰਹੀ ਹਾਂ KRT News Network ਤੋਂ।
ਜੀ ਮੈਮ।
ਹਲਕਾ ਭੋਆ ਦੇ ਪਿੰਡ ਜਮਾਲਪੁਰ ਕਿਲੇ 'ਚ ਨਾ ਅਵਾਰਾ ਕੁੱਤਿਆਂ ਦੇ ਕਰਕੇ ਜਿਹੜਾ ਹੈ ਉਹ ਗਾਈਆਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਤੋ 15 ਦਿਨਾਂ ਦੇ ਵਿੱਚ ਲਗਾਤਾਰ ਹੀ ਛੇ ਗਾਈਆਂ ਦੇ ਬੱਚਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਸੋ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਮ, ਇਹ ਜਿਹੜੀ ਸਾਡੀ ਡੌਗਸ ਦੇ ਰਿਲੇਟਡ ਨਾ, ਡੌਗਸ ਦੇ ਰਿਲੇਟਡ ਆਪਾਂ ਟੈਂਡਰ ਤਾਂ ਪਾਇਆ ਹੋਇਆ ਇਹਨਾਂ ਦੀ ਨਸਬੰਦੀ ਦਾ, ਪਰ ਸਾਡਾ ਹਜੇ ਟੈਂਡਰ ਪਿਆ ਨਹੀਂ ਹੈ, ਮਤਲਬ ਕਿਸੇ ਨੇ ਪਾਰਟਿਸਿਪੇਟ ਨਹੀਂ ਕੀਤਾ। ਆਪਾਂ ਸ਼ਾਇਦ ਦੋ ਵਾਰੀ ਲਗਾ ਚੁੱਕੇ ਹਾਂ ਆਲਰੇਡੀ।
ਜੀ ਜੀ।
ਤੇ ਇਹਦੇ 'ਚ ਪਰ ਜਿਹੜਾ ਸਾਡਾ ਟੈਂਡਰ ਹੈ, ਇਹਦੇ 'ਚ ਵੀ ਇਹੀ ਹੈਗਾ ਕਿ ਅਸੀਂ ਕੁੱਤਿਆਂ ਨੂੰ ਫੜ ਕੇ ਨਸਬੰਦੀ ਕਰਕੇ ਫਿਰ ਉੱਥੇ ਹੀ ਛੱਡਣਾ ਹੁੰਦਾ, ਜਿਹੜਾ ਇਹ ਰੂਲ ਹੈਗਾ ਪਾਸ ਹੋਇਆ ਹੋਇਆ।
ਜੀ ਤੇ ਸਰ, ਛੱਡ ਦਿੰਦੇ ਹੋ
ਸਾਡਾ ਇੱਕ ਮਨਵਾਲ ਹੈਗਾ। ਨਹੀਂ, ਹਜੇ ਮੈਮ ਆਪਾਂ ਛੱਡ ਨਹੀਂ ਰਹੇ, ਸਾਡਾ ਜੋ ਟੈਂਡਰ ਹੈ ਉਹਦੇ ਵਿੱਚ ਇਹ ਹੈਗਾ।
ਜੀ ਜੀ।
ਮਤਲਬ ਜਿਸ ਹੈਬੀਟੈਟ ਤੋਂ ਇਹਨੂੰ ਚੁੱਕਿਆ, ਉੱਥੇ ਹੀ ਅਸੀਂ ਨਸਬੰਦੀ ਕਰਕੇ ਉਸੇ ਹੈਬੀਟੈਟ ਤੇ ਛੱਡਣਾ ਹੁੰਦਾ।
ਸਰ,
ਤੇ ਬਾਕੀ ਸਾਡਾ ਇੱਕ ਮਨਵਾਲ ਹੈ ਨਾ ਡੌਗ ਸ਼ੈਲਟਰ।
ਜੀ ਜੀ ਜੀ। ਤੁਸੀਂ ਦੇਖਿਆ ਹੋਣਾ ਹੈ ਸਰ ਕਿ 15 ਦਿਨਾਂ ਦੇ ਵਿੱਚ ਛੇ ਗਾਈਆਂ ਦੇ ਬੱਚਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਮਤਲਬ ਪਹਿਲਾਂ ਵੀ ਇਹ ਚੀਜ਼ਾਂ ਹੋ ਚੁੱਕੀਆਂ ਨੇ, ਇੱਕ ਵਾਰ ਦੁਬਾਰਾ ਤੋਂ ਇਹ ਚੀਜ਼ਾਂ ਹੋਈਆਂ ਨੇ, ਉੱਥੇ ਦਹਿਸ਼ਤ ਦਾ ਮਾਹੌਲ ਬਣਿਆ। ਮਤਲਬ ਪ੍ਰਸ਼ਾਸਨ ਵੱਲੋਂ ਕੀ ਕਦਮ ਕੀ ਚੁੱਕੇ ਜਾਣਗੇ ਕਿ ਜਿਹੜੇ ਇਹ ਗਾਈਆਂ ਨੂੰ ਟਾਰਗੇਟ ਨਾ ਕੀਤਾ ਜਾਏ?
ਇਹਦੇ ਲਈ ਮੈਮ ਮੈਂ ਆਪਣੀ ਹੁਣ ਪੂਰੀ ਟੀਮ ਦੀ ਮੀਟਿੰਗ ਬੁਲਾ ਲੈਣਾ ਇੱਕ ਵਾਰੀ ਤੇ ਇਹਨਾਂ ਦੇ ਇਨਪੁਟ ਵੀ ਲੈ ਲੈਣਾ। ਪਹਿਲਾਂ ਆਪਾਂ ਹੈਲਥ ਬ੍ਰਾਂਚ ਕੀ ਕਰਦੇ ਸੀਗੇ ਇਸ ਰਿਗਾਰਡਿੰਗ, ਤੇ ਉਹਦੇ ਆਪਾਂ ਵੱਖਰੇ ਕਰ ਲੈਣੇ, because dogs the sterilisation ਤੋਂ ਇਲਾਵਾ ਤਾਂ ਸਾਡੇ ਹੋਰ ਕੋਈ ਟੈਂਡਰ ਨਾ ਹੀ ਆਪਾਂ ਲਗਾ ਰਹੇ ਹਾਂ। ਫੜਨ ਦਾ ਵੀ ਕੋਈ ਪ੍ਰੋਵੀਜ਼ਨ ਨਹੀਂ ਨਾ ਹੈਗਾ ਸਾਨੂੰ ਵੀ ਫੜ ਕੇ ਅਸੀਂ ਇਹਨਾਂ ਨੂੰ ਕਿੱਥੇ ਹੋਣਗੇ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.